ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ਾਮ ਦੇ ਵੱਜੇ ਪਏ ਨੇ 7 ਤੇ ਮੈਡਮ ਜੀ ਸੁੱਤੇ ਪਏ ਨੇ। ਉਠਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਉੱਠ ਹੀ ਨਹੀਂ ਰਹੇ। ਇਹ ਨਿੱਪਲ ਨਾਲ ਦੁੱਧ ਨਹੀਂ ਪੀਂਦੀ, ਮੈਂ ਟਰਾਈ ਕਰ ਰਹੀ ਹਾਂ ਸੁੱਤੀ ਪਈ ਦੇ ਮੂੰਹ 'ਚ ਪਾ ਦਿਆਂ, ਦੇਖਦੇ ਹਾਂ ਪੀਂਦੀ ਹੈ ਕਿ ਨਹੀਂ। ਨੋ। ਐਵਲੀਨ, ਦੁੱਧ ਪੀ ਲਓ। ਐਵਲੀਨ, ਨੋ। ਚਲੋ ਹੁਣ ਇਹਨੂੰ ਉਠਾਉਣ ਦੀ ਕੋਸ਼ਿਸ਼ ਕਰਦੇ ਹਾਂ। ਉਠਾਉਣ ਤੋਂ ਪਹਿਲਾਂ ਹੀ ਉੱਠ ਪਏ ਤੁਸੀਂ। ਓ ਲੈ ਲੈ। ਪਤਾ ਕਦੋਂ ਦੀ ਸੁੱਤੀ ਪਈ ਹੈ? 4 ਵਜੇ ਦੀ, 4, 4:30 ਵਜੇ ਦੀ। ਉਹ ਮੈਡਮ ਲਓ, ਉਹ ਇਹ ਪੀਣਾ। ਚਲੋ ਉੱਠੋ, ਬਾਹਰ ਘੁੰਮਣ ਚੱਲਦੇ ਹਾਂ ਆਪਾਂ। ਜਾਣਾ ਬਾਹਰ? ਰੋਣਾ ਨਹੀਂ। ਆ ਪੀ ਕੇ ਵੇਖ, ਬਹੁਤ ਟੇਸਟੀ ਆ। ਓ ਫੇਸ ਖਰਾਬ ਹੋ ਗਿਆ, ਫੇਸ ਖਰਾਬ ਹੋ ਗਿਆ। ਹਾਂ, ਉੱਠੋ ਉੱਠੋ ਉੱਠੋ।